ਠੀਕ ਠਾਕ ਜੀ, ਸਭ ਚੜ੍ਹਦੀ ਕਲਾ ਜੀ। ਗੱਲ ਕਰਨ ਲੱਗਾ ਸੀ ਵੀਰ ਜੀ ਮੈਂ, ਮੇਰੇ ਦਿਮਾਗ 'ਚ ਹੀ ਚਿੱਟੇ ਦੀ। ਪੰਜਾਬ ਦੇ ਵਿੱਚ ਮਤਲਬ ਹੁਣ ਚੰਗਾ ਇੱਕ ਵੇਖਣ ਵਾਲੀ ਚੀਜ਼ ਆ, ਚਿੱਟਾ ਚੁੱਟਾ ਵੇਚਣ ਵਾਲਿਆਂ ਦੇ ਘਰ ਘੁਰ ਤੋੜਦੀ ਆ ਪੁਲਿਸ। ਚਲੋ ਚੰਗੀ ਗੱਲ ਆ, ਜਿੱਦਾਂ ਵੀ ਆ ਰੋਕਣਾ ਚਾਹੀਦਾ ਵਾ, ਜਿੱਦਾਂ ਵੀ ਹੋ ਸਕਦਾ ਵਾ ਰੋਕਣਾ ਚਾਹੀਦਾ। ਪਰ ਗੱਲ ਮੈਂ ਕਰਨ ਲੱਗਾ ਹਾਂ ਜੀ, ਇੱਕ ਗੁਜਰਾਤੀ ਆ ਭਵੇਸ਼ ਲਠੀਆ, ਸੂਰਤ ਦਾ ਆ, ਉਹ ਗੁਜਰਾਤ ਦੇ ਵਿੱਚ ਕੈਮੀਕਲ ਫੈਕਟਰੀ ਚਲਾਉਂਦਾ ਉਹ ਕੋਈ। ਉਹਦਾ ਕੰਮ ਕੀ ਆ ਜੀ? ਉਹ ਡੀਲਰ ਆ, ਡਰੱਗ ਡੀਲਰ ਆ। ਉਹ ਡੀਲਿੰਗ ਕਰਦਾ ਵਾ ਸਿਰਫ ਇਕੱਲੇ ਇੰਡੀਆ 'ਚ ਨਹੀਂ, ਸਪਲਾਇਰ ਆ ਉਹ, ਬੜਾ ਤਗੜਾ ਮਗਰਮੱਛ ਆ। ਉਹ ਸਿਰਫ ਇਕੱਲੇ ਇੰਡੀਆ 'ਚ ਨਹੀਂ ਕਰਦਾ, ਉਹ ਸਾਰੀ ਦੁਨੀਆ 'ਚ ਹੀ, ਅਫਰੀਕਾ, ਅਮੈਰੀਕਾ, ਮਤਲਬ ਕੁਝ ਜਿੱਦਾਂ ਮਤਲਬ ਕਰਦਾ ਵਾ, ਗਾਨਾ ਗਾਨਿਆਂ ਨੂੰ ਬਹੁਤ ਸਪਲਾਈ ਕਰਨ ਡਿਆ ਹੁਣ। ਫਿਰ ਇਹ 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 ਬੰਦੇ ਨੂੰ ਨਾ ਜੀ ਅਮੈਰੀਕਾ ਦੀ ਡੀ ਈ ਏ ਨੇ ਥੋੜ੍ਹਾ ਟਾਈਮ ਪਹਿਲਾਂ ਅਰੈਸਟ ਕੀਤਾ ਵਾ, ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਨੇ। ਉੱਥੋਂ ਦੀ ਸੰਸਥਾ ਹੋਊਗੀ ਕੋਈ ਮੈਨੂੰ ਲੱਗਦਾ ਸਰਕਾਰੀ ਡਰੱਗ 'ਤੇ ਕੰਮ ਕਰਨ ਵਾਲੀ, ਮਤਲਬ ਅਰੈਸਟ ਕੀਤਾ ਆ, ਥੋੜ੍ਹਾ ਟਾਈਮ ਹੋਇਆ। ਕਰਦਾ ਕੀ ਆ ਜੀ ਉਹ? ਉਹ ਇੰਡੀਆ ਦੇ ਵਿੱਚ ਬਹਿ ਕੇ ਅਮੈਰੀਕਾ ਅਮੈਰੀਕਨ ਡੀਲਰ ਆ ਕੋਈ ਡਰੱਗ ਡੀਲਰ, ਉਹਨੂੰ ਗੋਲੀਆਂ ਦੇ ਰੂਪ ਦੇ ਵਿੱਚ ਇੱਥੋਂ ਡਰੱਗ ਸਪਲਾਈ ਕਰਦਾ ਆ। ਅਤੇ ਉਹ ਮਤਲਬ ਉਹ ਉਹ ਜਿਹੜੀ ਟੈਬਲੇਟ ਉਹਨੂੰ ਭੇਜਦੇ ਆ ਅਮੈਰੀਕਨ ਡੀਲਰ ਨੂੰ, ਉਹ ਤੋਂ ਅੱਗੇ ਉਹ ਅਗਾਂਹ ਦਾ ਫੈਂਟਾਨਿਲ ਮਤਲਬ ਮਿਕਸ ਮੁਕਸ ਕਰਕੇ ਉਹ ਕੋਕੇਨ ਕੀ, ਹੈਰੋਇਨ ਕੀ, ਸਮੈਕ ਕੀ, ਮਿੱਥ ਕੀ, ਇਹ ਮਤਲਬ ਸਾਰੇ ਹੀ ਡਰੱਗ ਜਿਹੜੇ ਆ ਉਹ ਫੇਕ ਡਰੱਗ ਉਹ ਤੋਂ ਬਣਾਉਂਦੇ ਆ ਅਤੇ ਅੱਗੇ ਅਗਾਂਹ ਮਤਲਬ ਵੇਚਦੇ ਆ। ਅਤੇ ਅਮੈਰੀਕਾ ਮਤਲਬ ਬੀ ਬੀ ਸੀ ਨਿਊਜ਼ ਦੇ ਉੱਤੇ ਕਹਿਣ ਡਿਆ ਵਾ ਵੀ ਇੰਡੀਆ ਬਹੁਤ ਵੱਡਾ ਡਰੱਗ ਸਪਲਾਇਰ ਬਣ ਗਿਆ ਵਾ। ਮੇਰੇ ਗੱਲ ਕਰਨ ਦਾ ਮਤਲਬ ਮੇਰੇ ਨਾ ਦਿਮਾਗ ਦੇ ਵਿੱਚ ਆਉਣ ਦੀ ਮਕਸਦ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਸੌ ਚੋਂ ਮੇਰੇ ਖਿਆਲ ਨਾਲ ਪੰਜਾਹ ਘਰ ਇਹ ਆ ਜਿਹੜੇ ਇਸ ਟਾਈਮ ਦੇ ਵਿੱਚ, ਪੰਜਾਹ ਨਹੀਂ ਤੇ ਚਾਲੀ ਘਰ ਤੇ ਪੱਕੇ ਸੌ ਪਰਸੈਂਟ ਮੈਂ ਲਿਖ ਕੇ ਦੇ ਸਕਦਾ ਨਾ ਜੀ ਵੀ ਸੌ ਚੋਂ ਚਾਲੀ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਡਰੱਗ ਚਲ ਗਈ ਆ ਪੰਜਾਬ 'ਚ। ਅਤੇ ਇਹ ਹੁਣ ਤੁਸੀਂ ਮਤਲਬ ਆਪਦੀ ਮਤਲਬ ਇੱਕ ਸੋਚ ਆ, ਇਹਨੂੰ ਥੋੜ੍ਹਾ ਜਿਹਾ ਦਿਮਾਗ 'ਤੇ ਜ਼ੋਰ ਪਾ ਕੇ ਸੋਚਣਾ ਬੰਦੇ ਨੂੰ ਚਾਹੀਦਾ। ਜਿਹੜਾ ਬੰਦਾ ਇੰਡੀਆ ਦੇ ਵਿੱਚ ਬਹਿ ਕੇ ਅਮੈਰੀਕਾ ਆਪਦੇ ਆਪ ਨੂੰ ਕਹਿੰਦਾ ਮੈਂ ਸੁਪਰ ਪਾਵਰ ਆ, ਮੈਂ ਪਿਓ ਹਾਂ ਸਾਰਿਆਂ ਦਾ, ਜੇ ਬੰਦਾ ਅਮੈਰੀਕਾ ਦੇ ਵਿੱਚ ਡੀਲਰ ਡੀਲਿੰਗ ਕਰ ਸਕਦਾ ਅਤੇ ਅਮੈਰੀਕਾ ਤੱਕ ਪਹੁੰਚਾ ਸਕਦਾ ਵਾ, ਸ਼ਿਪ ਸ਼ਿਪਿੰਗ ਕਰ ਸਕਦਾ, ਉਹ ਬੰਦੇ ਪੰਜਾਬ 'ਚ ਕੀ ਨਹੀਂ ਕਰ ਸਕਦੇ?
ਜਿਹੜਾ ਬੰਦਾ ਗੁਜਰਾਤ ਦੇ ਵਿੱਚ ਬਹਿ ਕੇ ਅਮਰੀਕਾ 'ਚ ਡੀਲ ਡੀਲਿੰਗ ਕਰੀ ਜਾਣ ਡਿਆ ਅਤੇ ਡਰੱਗ ਸੈਂ ਭੇਜੀ ਜਾਣ ਡਿਆ ਵਾ, ਉਹ ਬੰਦੇ ਪੰਜਾਬ 'ਚ ਕੀ ਨਹੀਂ ਕਰ ਸਕਦੇ? ਅਤੇ ਇਹ ਬੜੀ ਬੜੀ ਤਗੜੀ ਗੱਲ ਆ, ਇਹ ਬੜੀ ਗੰਭੀਰਤਾ ਵਾਲੀ ਗੱਲ ਆ, ਬੜੀ ਬੜੀ ਸੋਚਣ ਵਾਲੀ ਗੱਲ ਆ ਇਹ ਵੀ ਇਹਦੇ ਸਿੱਟੇ ਕੀ ਗਾਂਹ ਦੇ ਗਾਂਹ ਕੀ ਨਿਕਲਣ ਡਏ ਜਾਂ ਕੀ ਕੀ ਕਰੂ, ਕੀ ਕਰਨਗੇ ਬੰਦੇ। ਪਰਮਾਤਮਾ ਹੀ ਆ ਬਸ, ਸ਼ਹੀਦ ਹੀ ਆ ਜਿਹੜੇ ਬਚਾਈ ਜਾਣ ਲੋਕਾਂ ਨੂੰ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ ਜੀ। ਪਿਛਲੇ ਸਾਲ ਦੇ ਵਿੱਚ ਅਮਰੀਕਾ 'ਚ ਅਠੱਤੀ ਸੌ ਪਲੱਸ ਬੰਦਾ ਮਰਿਆ ਵਾ ਸਿਰਫ ਆ ਫੈਂਟਾਨਿਲ ਤੋਂ ਤਿਆਰ ਹੋਇਆ ਡਰੱਗ ਲੈ ਕੇ।